ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਦੋਸਤੋ, 2-3 ਦਿਨ ਪਹਿਲਾਂ ਨਾ ਮੈਂ ਇੱਕ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਕਿ ਮੈਂ ਤੁਹਾਨੂੰ ਸ਼ਹਿਰ ਸਰਹਿੰਦ ਦਾ ਮਸ਼ਹੂਰ ਸਮੋਸਾ ਦਿਖਾਇਆ ਸੀ। ਪਰ ਮੇਰੇ ਹਿਸਾਬ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਕਮੈਂਟ ਆਏ ਕਿ ਸ਼ਹਿਰ ਸਰਹਿੰਦ ਦੇ ਵਿੱਚ ਜਿਹੜਾ ਬੈਸਟ ਸਮੋਸਾ ਹੈ, ਉਹ ਹੈਗਾ ਚਾਵਲਾ ਸਵੀਟਸ ਵਾਲਿਆਂ ਦਾ। ਤੇ ਅੱਜ ਤੁਹਾਨੂੰ ਦੋਸਤੋ ਆਪਾਂ ਚਾਵਲਾ ਸਵੀਟਸ ਦੇ ਵਿੱਚ ਲੈ ਜਾਂਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਚਾਵਲਾ ਸਵੀਟਸ ਹੈ ਕਿਹੜੀ ਸਾਈਡ ਆ। ਪੁਰਾਣੀ ਸਰਹਿੰਦ ਦੇ ਵਿੱਚ ਮੈਨੂੰ ਪਤਾ ਲੱਗਿਆ ਤੇ ਆਪਾਂ ਹੁਣ ਉੱਥੇ ਹੀ ਜਾ ਰਹੇ ਹਾਂ। ਤੇ ਹੁਣ ਉਸ ਤੋਂ ਬਾਅਦ ਆਪਾਂ ਬਾਈਕ ਚੱਕਾਂਗੇ, ਬਾਈਕ ਚੱਕ ਕੇ ਪਹੁੰਚਾਂਗੇ ਚਾਵਲਾ ਸਵੀਟਸ ਵਾਲਿਆਂ ਦੇ। ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਜੀ ਜਿਹੜੀ ਸਵੀਟ ਸ਼ਾਪ ਦਾ ਜ਼ਿਕਰ ਹੋ ਰਿਹਾ ਸੀਗਾ ਕਿ ਸ਼ਹਿਰ ਸਰਹਿੰਦ ਦੇ ਵਿੱਚ ਇਹਨਾਂ ਦੇ ਬਹੁਤ ਵਧੀਆ ਸਮੋਸੇ ਨੇ। ਕਮੈਂਟਾਂ ਦੇ ਵਿੱਚ ਪਿਛਲੀ ਵੀਡੀਓ ਦੇ ਵਿੱਚ ਬਹੁਤ ਜ਼ਿਕਰ ਕੀਤਾ ਸੀਗਾ ਔਰ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਇਹ ਸਵੀਟ ਸ਼ਾਪ ਆ ਜਿਹੜੀ ਪੁਰਾਣੀ ਸਰਹਿੰਦ ਨੂੰ ਰੋਡ ਜਾਂਦਾ ਆਪਣਾ ਸਿਵਲ ਹਸਪੀਟਲ ਤੋਂ, ਤੇ ਮੈਂ ਉਸ ਸਵੀਟ ਸ਼ਾਪ ਤੇ ਇਸ ਟਾਈਮ ਖੜ੍ਹਾ। ਬਾਈ ਜੀ, ਵਾਕਈ ਇਹਨਾਂ ਦੇ ਸਮੋਸੇ ਬਹੁਤ ਜ਼ਿਆਦਾ ਵਿਕਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਤੇ ਮੈਂ ਵੀ ਕਈ ਵਾਰ ਇੱਥੇ ਖਾਂਦਾ ਰਹਿੰਦਾ। ਤੇ ਪਰ ਇੱਕ ਹੋਰ ਚੀਜ਼ ਆ, ਸਮੋਸਾ ਤਾਂ ਇਹਨਾਂ ਦਾ ਬੈਸਟ ਹੈਗਾ ਹੀ ਹੈਗਾ, ਪਰ ਉਸ ਦੇ ਨਾਲੋਂ ਇਹਨਾਂ ਦੀ ਬਰਫੀ ਵੀ ਬਹੁਤ ਵਧੀਆ। ਮੈਂ ਤੁਹਾਨੂੰ ਬਰਫੀ ਦਿਖਾਉਂਦਾ ਇਹਨਾਂ ਦੀ, ਖੋਏ ਵਾਲੀ ਬਰਫੀ, ਜਿਹਦੀ ਕਿ ਡਿਮਾਂਡ ਅਮਰੀਕਾ ਕੈਨੇਡਾ ਤੱਕ ਆ। ਤੇ ਓਨਰ ਨਾਲ ਨੇ ਤੇ ਮੈਂ ਭਾਜੀ ਹੋਣੀ ਨਾਲ ਤੁਹਾਨੂੰ ਬਰਫੀ ਦਿਖਾਵਾਂਗੇ। ਆ ਦੇਖੋ, ਬੇਸ਼ੱਕ ਇਹ ਜਿਹੜਾ ਮਾਲ ਆ ਥੋੜ੍ਹਾ ਹੀ ਬਣਾਉਂਦੇ ਆ, ਪਰ ਬਿਲਕੁਲ ਫਰੈਸ਼ ਹੁੰਦਾ ਇਹਨਾਂ ਦਾ ਮਾਲ। ਬਹੁਤ ਜ਼ਿਆਦਾ ਵਿਕਰੀ ਹੁੰਦੀ ਆ, ਕਿਉਂਕਿ ਯਾਰ ਫਰੈਸ਼ ਮਾਲ ਹਰੇਕ ਕੋਈ ਭਾਲਦਾ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ। ਨਾਲ ਦੀ ਨਾਲ ਬਣਾਉਂਦੇ ਆ ਤੇ ਨਾਲ ਦੀ ਨਾਲ ਹੀ ਸੇਲ ਹੋ ਜਾਂਦਾ ਸਾਰਾ ਮਾਲ। ਤੇ ਭਾਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਭਾਜੀ ਮੈਨੂੰ ਪਤਾ ਲੱਗਿਆ ਤੁਹਾਡੀ ਨਾ ਜਿਹੜੀ ਬਰਫੀ ਆ ਅਮਰੀਕਾ ਕੈਨੇਡਾ ਤੱਕ ਜਾਂਦੀ ਆ, ਉਹ ਦਿਖਾਇਓ ਖੋਏ ਵਾਲੀ ਬਰਫੀ ਕਿਹੜੀ ਆ, ਬਹੁਤ ਜ਼ਿਕਰ ਹੋ ਰਿਹਾ। ਸਮੋਸੇ ਦਾ ਤਾਂ ਮੈਂ ਤੁਹਾਡਾ ਜ਼ਿਕਰ ਸੁਣ ਲਿਆ ਵੀ ਕਮੈਂਟਾਂ ਦੇ ਵਿੱਚ ਕਹਿੰਦੇ ਵੀ ਚਾਵਲੇ ਹੋਰੀਂ ਦਾ ਸਮੋਸਾ ਪੂਰਾ ਅੱਗ ਆ ਔਰ ਵਿਕਦਾ ਹੀ ਬਹੁਤ ਆ, ਸੇਲ ਬਹੁਤ ਹੁੰਦੀ ਆ। ਤੇ ਹੁਣ ਬਰਫੀ ਵੀ ਦਿਖਾ ਦਿਓ ਮਾੜੀ ਜੀ, ਬਰਫੀ ਦਿਖਾਣਗੇ ਭਾਜੀ ਹੋਰੀ, ਦੇਖੋ।
ਆਹ ਬਰਫੀ ਹੈ ਜੀ ਖੋਏ ਵਾਲੀ।
ਅੱਛਾ, ਇਹ ਖੋਏ ਵਾਲੀ ਬਰਫੀ ਹੈ। ਇੱਕ ਹੋਰ ਵੀ ਹੈ ਭਾਜੀ, ਕਿੰਨੇ ਤਰ੍ਹਾਂ ਦੀਆਂ ਤੁਹਾਡੀਆਂ ਬਰਫੀ ਅੱਛਾ, ਦਿਖਾਇਓ, ਉਹ ਵੀ ਦਿਖਾਇਓ ਭਾਜੀ।
ਰੋਸਟਡ ਹੈ ਜੀ ਬਰਫੀ।
ਔਰ ਦੇਖੋ ਬਾਈ, ਰੋਸਟਡ ਬਰਫੀ। ਮੈਂ ਕਹਿੰਦਾ ਬਾਈ ਬਹੁਤ ਡਿਮਾਂਡ ਹੈ ਇਸ ਬਰਫੀ ਦੀ। ਮੈਨੂੰ ਲੱਗਦਾ ਵੀ ਭਾਜੀ ਬਾਹਰ ਵੀ ਜਿਹੜੇ ਹੁਣ NRI ਆਉਂਦੇ ਹੋਣੇ ਆ ਸ਼ਹਿਰ ਸਰਹਿੰਦ ਦੇ ਯਾਰ, ਹੋਰ ਉਹ ਇੱਥੇ ਆਉਂਦੇ, ਵਿਜ਼ਿਟ ਕਰਦੇ ਹੋਣੇ ਆ?
ਹਾਂਜੀ, ਹਾਂਜੀ।
ਲੈ ਕੇ ਵੀ ਜਾਂਦੇ ਹੋਣੇ ਆ। ਮੰਨੋ ਵੀ ਯਾਰ ਇੱਕ ਦਿਨ ਪਹਿਲਾਂ ਮੈਂ ਜਾਣਾ ਕੈਨੇਡਾ, ਮੈਂ ਡੱਬਾ ਪੈਕ ਕਰਾ ਕੇ ਚਲੇ ਜਾਂਦਾ ਹੋਣਾ ਜੀ?
ਹਾਂਜੀ, ਚਲੇ ਜਾਂਦਾ ਜੀ, ਖਰਾਬ ਵੀ ਨਹੀਂ ਹੁੰਦੀ ਨਾਲੇ।
ਖਰਾਬ ਵੀ ਨਹੀਂ ਹੁੰਦੀ, ਹੈ ਨਾ। ਤੇ ਆਹ ਬਾਈ ਮੈਂ ਤੁਹਾਨੂੰ ਅੱਜ ਦਿਖਾਣੀ ਸੀਗੀ ਦੁਕਾਨ। ਦੇਖਣ ਨੂੰ ਵੈਸੇ ਕਈ ਵਾਰ ਕਹਿੰਦਾ ਹੁੰਦਾ ਬੰਦਾ ਛੋਟੀ ਆ, ਪਰ ਜੀ ਔਰ ਫਰੈਸ਼ ਮਠਿਆਈ ਬਣਾਉਂਦੇ ਆ, ਕਿਉਂਕਿ ਨਾਲ ਦੀ ਨਾਲ ਇਹਨਾਂ ਦੀ ਮਠਿਆਈ ਵਿਕ ਜਾਂਦੀ ਆ। ਸੋ ਅੱਜ ਦੀ ਵੀਡੀਓ ਨੂੰ ਜਿਹੜੇ ਜਿਹੜੇ ਭੈਣ ਭਰਾ ਇਸ ਸਵੀਟ ਤੇ ਆਏ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਇੱਥੇ ਤੋਂ ਸਵੀਟਸ ਲੈ ਕੇ ਜਾਂਦੇ ਆ, ਬਰਫੀ, ਗੁਲਾਬ ਜਾਮਣ, ਠੀਕ ਹੈ ਜੀ, ਤਾਂ ਕੋਈ ਵੀ ਸਵੀਟਸ, ਮਿਲਕ ਕੇਕ ਹੋ ਗਿਆ, ਲੈ ਕੇ ਜਾਂਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਨਾਂ ਦਾ ਸਮੋਸਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ? ਦੇਖੋ ਬਾਈ, ਦੁਕਾਨ ਛੋਟੀ ਆ ਪਰ ਧੱਕਾ ਪੈ ਰਿਹਾ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਆਪਣਾ ਅਮਨ।